ਕਿਸਾਨੀ ਅੰਦੋਲਨ ਦੌਰਾਨ ਵੀ ਜਦੋਂ ਉਸ ਤੋਂ ਬਾਅਦ ਪਹਿਲਵਾਨਾਂ ਦਾ ਧਰਨਾ ਲੱਗਾ ਸੀਗਾ, ਉਹਨਾਂ ਨੇ ਪਹਿਲਵਾਨਾਂ ਦੀ ਜਿਹੜੀ ਆਵਾਜ਼ ਬੁਲੰਦ ਕੀਤੀ ਸੀਗੀ ਔਰ ਰੋਡਸ ਦੇ ਉੱਤੇ ਬੈਠ ਕੇ ਔਰ ਪੁਲਿਸ ਦਾ ਅੱਤਿਆਚਾਰ ਸਹਿ ਕੇ ਪੋਲੀਟੀਕਲ ਸਿਸਟਮ ਦੇ ਖਿਲਾਫ ਇੱਕ ਆਵਾਜ਼ ਚੁੱਕੀ ਸੀਗੀ, ਇੱਕ ਇਨਸਾਫ ਦੀ ਆਵਾਜ਼ ਚੁੱਕੀ ਸੀਗੀ। ਸੋ ਬਹੁਤ ਘੱਟ ਕੁੜੀਆਂ ਹੁੰਦੀਆਂ ਨੇ ਜਿਹੜੀਆਂ ਕਿ ਸਮਾਜ ਦੇ ਵਿੱਚ ਸਮਾਜ ਵਾਸਤੇ ਵੀ ਲੜਦੀਆਂ ਨੇ, ਸਹੀ ਗਲਤ ਵਾਸਤੇ ਵੀ ਲੜਦੀਆਂ ਨੇ ਔਰ ਆਪਣੇ ਦੇਸ਼ ਦਾ ਨਾਮ ਵੀ ਰੋਸ਼ਨ ਕਰਦੀਆਂ ਨੇ ਵਰਲਡ ਪੱਧਰ ਦੇ ਉੱਤੇ। ਸੋ ਮੈਂ ਸਲੂਟ ਕਰਦੀ ਹਾਂ ਉਹਨਾਂ ਨੂੰ ਔਰ ਮੇਰਾ ਦਿਲੋਂ ਮੇਰੀ ਰਿਸਪੈਕਟ ਹੈ ਮੇਰੀ ਭੈਣ ਵਾਸਤੇ। ਸੋ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਕਦੀ ਵੀ ਜ਼ਿੰਦਗੀ ਦੇ ਵਿੱਚ ਆਪਾਂ ਨੂੰ ਹੌਸਲਾ ਨਹੀਂ ਹਾਰਨਾ ਚਾਹੀਦਾ। ਜਦੋਂ ਅਸੀਂ ਇੰਨੀਆਂ ਮਜ਼ਬੂਤ ਆਪਣੀਆਂ ਭੈਣਾਂ ਨੂੰ ਦੇਖਦੇ ਹਾਂ ਵੀ ਕਿੰਨਾ ਕੁ ਸਟਰਗਲ ਕਰਨ ਦੇ ਬਾਅਦ ਕਿੱਥੋਂ ਉੱਠ ਕੇ ਕਿੱਥੇ ਜਾਣਾ, you know ਉਹ ਸਾਡੇ ਸਾਰਿਆਂ ਵਾਸਤੇ ਇੱਕ ਇਨਸਪੀਰੇਸ਼ਨ ਦਾ ਕੰਮ ਕਰਦੇ ਨੇ। ਅੱਜ ਮੈਂ ਕਾਫੀ ਦਿਨਾਂ ਬਾਅਦ ਲਾਈਵ ਆ ਰਹੀ ਹਾਂ, ਪਰ ਮੈਂ ਬਹੁਤ ਸਾਰੀਆਂ ਪੋਸਟ ਜਿਹੜੀਆਂ ਆ ਉਹ ਮੈਂ ਸ਼ੇਅਰ ਕੀਤੀਆਂ ਇਸ ਦੌਰਾਨ। ਔਰ ਇਨਫੈਕਟ ਮੈਂ ਇੱਕ ਫਿਲਮ ਕਰ ਰਹੀ ਹਾਂ, ਕਾਂਸਟੇਬਲ ਹਰਜੀਤ ਕੌਰ, ਔਰ ਕਾਂਸਟੇਬਲ ਹਰਜੀਤ ਕੌਰ ਦੀਆਂ ਲੁੱਕਸ ਤੁਸੀਂ ਸਾਰਿਆਂ ਨੇ ਬਹੁਤ ਲਾਈਕ ਕੀਤੀਆਂ ਔਰ ਸ਼ੇਅਰ ਕੀਤੀਆਂ, ਉਹਦੀਆਂ ਪਿਕਚਰਸ ਵੀ, ਔਰ ਸਾਰਿਆਂ ਦੇ ਬਹੁਤ ਵਧੀਆ ਕਮੈਂਟਸ ਵੀ ਆਏ ਕਿ ਮੈਮ ਤੁਸੀਂ ਰੀਅਲ ਕਾਂਸਟੇਬਲ ਲੱਗ ਰਹੇ ਹੋ। ਔਰ ਮੈਂ ਹਮੇਸ਼ਾ ਹੀ ਮੁੱਦਿਆਂ ਦੀ ਗੱਲ ਕੀਤੀ ਹੈ ਆਪਣੇ ਲਾਈਫ 'ਤੇ ਆ ਕੇ ਔਰ ਆਪਣੇ ਸੋਸ਼ਲ ਮੀਡੀਆ ਦੇ ਉੱਤੇ, ਔਰ ਇਨਫੈਕਟ ਅੱਜ ਵੀ ਇਹੀ ਗੱਲ ਕਰਨ ਵਾਸਤੇ ਮੈਂ ਫੇਸਬੁੱਕ ਲਾਈਵ ਆਈ ਹਾਂ। ਸੋ ਅਸੀਂ ਸਾਰਿਆਂ ਨੇ ਸੁਣਿਆ ਕਿ ਸਾਡੀ ਭੈਣ ਵਿਨੇਸ਼ ਫੋਗਾਟ ਨੂੰ ਅੱਜ ਕਿੰਨਾ ਵੱਡਾ ਧੱਕਾ ਲੱਗਾ, because ਸਾਡੇ ਦੇਸ਼ ਦਾ ਨਾਮ ਰੌਸ਼ਨ ਕਰਨ ਵਾਸਤੇ ਉਹ ਬਾਹਰ ਗਏ ਸੀਗੇ ਔਰ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਥੋੜ੍ਹਾ ਜਿਹਾ ਵੇਟ ਕਰਕੇ ਉਹਨਾਂ ਨੂੰ ਟੂਰਨਾਮੈਂਟ ਦੇ ਵਿੱਚੋਂ ਕੱਢਿਆ ਗਿਆ। ਬਟ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਮੇਰੀ ਭੈਣ ਵਾਸਤੇ ਸਪੈਸ਼ਲੀ, because ਉਹਨਾਂ ਨੇ ਜ਼ਿੰਦਗੀ ਦੇ ਵਿੱਚ ਬਹੁਤ ਵੱਡੀਆਂ ਉਪਲਬਧੀਆਂ ਜਿਹੜੀਆਂ ਆ ਉਹ ਹਾਸਿਲ ਕੀਤੀਆਂ ਨੇ। ਔਰ ਪਿਛਲੇ ਦਿਨਾਂ ਅਸੀਂ ਉਹਨਾਂ ਨੂੰ ਦੇਖਿਆ ਸੀਗਾ ਕਿਸਾਨੀ ਅੰਦੋਲਨ ਦੌਰਾਨ ਵੀ, ਜਦੋਂ ਉਸ ਤੋਂ ਬਾਅਦ ਪਹਿਲਵਾਨਾਂ ਦਾ ਧਰਨਾ ਲੱਗਾ ਸੀਗਾ, ਉਹਨਾਂ ਨੇ ਪਹਿਲਵਾਨਾਂ ਦੀ ਜਿਹੜੀ ਆਵਾਜ਼ ਬੁਲੰਦ ਕੀਤੀ ਸੀਗੀ ਔਰ ਰੋਡਸ ਦੇ ਉੱਤੇ ਬੈਠ ਕੇ ਔਰ ਪੁਲਿਸ ਦਾ ਅੱਤਿਆਚਾਰ ਸਹਿ ਕੇ ਪੋਲੀਟੀਕਲ ਸਿਸਟਮ ਦੇ ਖਿਲਾਫ ਇੱਕ ਆਵਾਜ਼ ਚੁੱਕੀ ਸੀਗੀ, ਇੱਕ ਇਨਸਾਫ ਦੀ ਆਵਾਜ਼ ਚੁੱਕੀ ਸੀਗੀ। ਸੋ ਬਹੁਤ ਘੱਟ ਕੁੜੀਆਂ ਹੁੰਦੀਆਂ ਨੇ ਜਿਹੜੀਆਂ ਕਿ ਸਮਾਜ ਦੇ ਵਿੱਚ ਸਮਾਜ ਵਾਸਤੇ ਵੀ ਲੜਦੀਆਂ ਨੇ, ਸਹੀ ਗਲਤ ਵਾਸਤੇ ਵੀ ਲੜਦੀਆਂ ਨੇ ਔਰ ਆਪਣੇ ਦੇਸ਼ ਦਾ ਨਾਮ ਵੀ ਰੋਸ਼ਨ ਕਰਦੀਆਂ ਨੇ ਵਰਲਡ ਪੱਧਰ ਦੇ ਉੱਤੇ। ਸੋ ਮੈਂ ਸਲੂਟ ਕਰਦੀ ਹਾਂ ਉਹਨਾਂ ਨੂੰ ਔਰ ਮੇਰਾ ਦਿਲੋਂ ਮੇਰੀ ਰਿਸਪੈਕਟ ਹੈ ਮੇਰੀ ਭੈਣ ਵਾਸਤੇ। ਸੋ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਕਦੀ ਵੀ ਜ਼ਿੰਦਗੀ ਦੇ ਵਿੱਚ ਆਪਾਂ ਨੂੰ ਹੌਸਲਾ ਨਹੀਂ ਹਾਰਨਾ ਚਾਹੀਦਾ। ਜਦੋਂ ਅਸੀਂ ਇੰਨੀਆਂ ਮਜ਼ਬੂਤ ਆਪਣੀਆਂ ਭੈਣਾਂ ਨੂੰ ਦੇਖਦੇ ਹਾਂ ਵੀ ਕਿੰਨਾ ਕੁ ਸਟਰਗਲ ਕਰਨ ਦੇ ਬਾਅਦ ਕਿੱਥੋਂ ਉੱਠ ਕੇ ਕਿੱਥੇ ਜਾਣਾ, you know ਉਹ ਸਾਡੇ ਸਾਰਿਆਂ ਵਾਸਤੇ ਇੱਕ ਇੰਸਪੀਰੇਸ਼ਨ ਦਾ ਕੰਮ ਕਰਦੇ ਨੇ। ਔਰ ਉਹਨਾਂ ਜਿਹੜੀਆਂ ਹੋਰ ਵੀ ਕਿੰਨੀਆਂ ਕੁੜੀਆਂ ਉਹਨਾਂ ਨੂੰ ਦੇਖਦੀਆਂ ਹੋਣਗੀਆਂ, ਕਿਉਂਕਿ ਪਹਿਲਵਾਨੀ ਕਰਨੀ, ਰੈਸਲਿੰਗ ਕਰਨੀ ਕੋਈ ਸੌਖਾ ਕੰਮ ਤਾਂ ਹੈ ਨਹੀਂ, ਬਹੁਤ ਔਖਾ ਕੰਮ ਹੈ। ਔਰ ਸਪੋਰਟਸ ਦਾ ਕਿਸੇ ਕੋਈ ਵੀ ਜੇ ਆਪਾਂ ਖੇਤਰ ਲਈਏ ਤਾਂ ਬਹੁਤ ਔਖਾ ਹੁੰਦਾ ਹੈ। ਔਰ ਉਵੇਂ ਵੀ ਆਪਾਂ ਨੂੰ ਸਪੋਰਟਸ ਨੂੰ ਵਧਾਵਾ ਦੇਣਾ ਚਾਹੀਦਾ ਹੈ ਔਰ ਹਮੇਸ਼ਾ ਡਰੱਗਸ ਦੇ ਖਿਲਾਫ ਆਪਾਂ ਆਵਾਜ਼ ਚੁੱਕਦੇ ਹਾਂ, ਸਪੋਰਟਸ ਨੂੰ ਮਜ਼ਬੂਤੀ ਦੇ ਨਾਲ ਅੱਗੇ ਵਧਾਵਾ ਦੇਣ ਦੀ ਗੱਲ ਕਰਦੇ ਹਾਂ। ਔਰ ਮੈਂ ਮੈਨੂੰ ਪਤਾ ਹੈ ਵੀ ਦੇਸ਼ ਭਰ ਦੇ ਵਿੱਚ ਬਹੁਤ ਸਾਰੀਆਂ ਸਾਡੀਆਂ ਭੈਣਾਂ, ਖਾਸ ਕਰਕੇ ਮੈਂ ਕਹੂੰਗੀ ਹਰਿਆਣਾ, ਪੰਜਾਬ ਦੇ ਵਿੱਚ ਸਾਡੀਆਂ ਭੈਣਾਂ ਜਾਂ ਭਰਾ ਸਾਰੇ ਉਹਨਾਂ ਨੂੰ ਦੇਖਦੇ ਹੈ ਔਰ ਉਹਨਾਂ ਵੱਲ ਦੇਖ ਕੇ ਇੰਸਪੀਰੇਸ਼ਨ ਲੈਂਦੇ ਨੇ ਵੀ ਇਹ ਇੱਥੇ ਤੱਕ ਪਹੁੰਚ ਕੇ ਆਪਣੇ ਦੇਸ਼ ਦਾ ਨਾਮ ਰੌਸ਼ਨ ਕਰ ਰਹੇ ਆ। ਔਰ ਬਹੁਤ ਸਾਰੇ ਬੱਚੇ ਜਿਹੜੇ ਸਪੋਰਟਸ ਦੇ ਵਿੱਚ ਹੈ, ਉਹ ਇਨਕਰੇਜ ਹੁੰਦੇ ਹੈ ਸਾਡੀ ਭੈਣ ਨੂੰ ਦੇਖ ਕੇ। ਔਰ ਮੈਂ ਤਾਂ ਇੱਕੋ ਗੱਲ ਕਹਿਣਾ ਚਾਹੂੰਗੀ ਕਿ ਅਸੀਂ ਸਾਰੇ ਜਾਣੇ ਬਹੁਤ ਜ਼ਿਆਦਾ ਇੰਸਪਾਇਰਡ ਹਾਂ ਤੁਹਾਡੇ ਤੋਂ, ਔਰ ਤੁਹਾਡਾ ਜਿਹੜਾ ਹੌਸਲਾ ਹੈ ਉਹ ਬਹੁਤ ਹੀ ਮਜ਼ਬੂਤ ਹੈ। ਔਰ ਤੁਸੀਂ ਕਿਸਾਨ ਦੀ ਧੀ ਹੋ ਕੇ ਸਾਡੇ ਦੇਸ਼ ਦਾ ਨਾਮ ਰੌਸ਼ਨ ਕੀਤਾ ਹੈ। ਬਹੁਤ ਜ਼ਿਆਦਾ ਮੈਨੂੰ ਪਤਾ ਹੈ ਤੁਸੀਂ ਸਟਰਗਲ ਕੀਤਾ ਹੈ, ਬਹੁਤ ਮਿਹਨਤ ਕੀਤੀ ਹੈ ਇੱਥੋਂ ਤੱਕ ਪਹੁੰਚਣ ਵਾਸਤੇ। So being a Sonia Maan also, being a constable Harjeet Kaur also, so ਸਾਡੀ ਸਾਰੀ ਟੀਮ, ਕਾਂਸਟੇਬਲ ਹਰਜੀਤ ਕੌਰ ਦੀ ਸਾਰੀ ਟੀਮ ਵੱਲੋਂ ਅਸੀਂ ਡਿਸਾਈਡ ਕੀਤਾ ਸੀਗਾ। ਮੈਨੂੰ ਪਤਾ ਹੈ ਬਹੁਤ ਛੋਟਾ ਜਿਹਾ ਟੋਕਨ ਆਫ ਰਿਸਪੈਕਟ ਹੈ, but Cable One and constable Harjeet Kaur ਵੱਲੋਂ ਅਸੀਂ ਸੋਚਿਆ ਹੈ ਕਿ ਅਸੀਂ ਸਾਡੀ ਭੈਣ ਫੋਗਾਟ ਜੀ ਨੂੰ ਪੰਜ ਲੱਖ ਰੁਪਏ ਦਾ ਅਸੀਂ ਇੱਕ ਟੋਕਨ ਆਫ ਰਿਸਪੈਕਟ ਦਈਏ, ਕਿਉਂਕਿ ਤੁਸੀਂ ਇਹ 'ਤੇ ਕੁਛ ਵੀ ਨਹੀਂ, ਟੋਕਨ ਆਫ ਰਿਸਪੈਕਟ ਹੈ, ਬਟ ਤੁਹਾਡੀ ਇੱਜ਼ਤ ਸਾਡੇ ਦਿਲ 'ਚ ਬਹੁਤ ਜ਼ਿਆਦਾ ਹੈ। ਇਨਫੈਕਟ ਮੈਂ ਕੇਬਲ ਵਨ ਔਰ ਸਾਗਾ ਯੂਨਿਸਿਸ ਨੂੰ ਇਹ ਵੀ ਕਹਿਣਾ ਚਾਹੁੰਦੀ ਹਾਂ ਕਿ ਸਾਡੀ ਭੈਣ ਦੇ ਉੱਤੇ ਫਿਲਮ ਬਣਨੀ ਚਾਹੀਦੀ ਹੈ, ਔਰ ਕਿਉਂਕਿ ਉਹਨਾਂ ਦਾ ਜੋ ਸੰਘਰਸ਼ ਹੈ ਲਾਈਫ ਦੇ ਵਿੱਚ ਔਰ ਇੱਥੋਂ ਤੱਕ ਪਹੁੰਚਣਾ ਔਰ ਇੰਨਾ ਕੁਛ, ਇੰਨਾ ਆਪਣੇ ਮਾਂ ਪਿਓ ਦਾ ਨਾਮ ਰੌਸ਼ਨ ਕਰਨਾ, ਆਪਣੇ ਦੇਸ਼ ਦਾ ਨਾਮ ਰੌਸ਼ਨ ਕਰਨਾ ਔਰ ਇੰਨੀ ਹਿੰਮਤ ਵਿਖਾਉਣੀ, ਸੋ ਇਹੀ ਜਿਹੀਆਂ ਭੈਣਾਂ ਦੇ ਉੱਤੇ ਫਿਲਮਾਂ ਬਣਨੀਆਂ ਚਾਹੀਦੀਆਂ ਨੇ। ਔਰ ਮੇਰੀ ਦਿਲੋਂ ਇੱਛਾ ਹੈ ਕਿ ਮੈਂ ਉਹਨਾਂ ਦਾ ਰੋਲ ਅਦਾ ਕਰਾਂ। ਔਰ ਮੇਰੀ ਸਾਗਾ ਯੂਨਿਸਿਸ ਨੂੰ, ਕੇਬਲ ਵਨ ਨੂੰ ਇਹ ਰਿਕੁਐਸਟ ਹੈ। ਮੈਂ ਇਸ ਟਾਈਮ 'ਤੇ ਕੇਬਲ ਵਨ ਦੀ ਹੀ ਫਿਲਮ ਕਰ ਰਹੀ ਹਾਂ, ਕਾਂਸਟੇਬਲ ਹਰਜੀਤ ਕੌਰ। ਉਹਨਾਂ ਨੇ ਹਮੇਸ਼ਾ ਹੀ ਰੀਅਲਿਸਟਿਕ ਸਿਨੇਮਾ ਨੂੰ ਟੱਚ ਦਿੱਤਾ ਹੈ, ਹਮੇਸ਼ਾ ਕੋਸ਼ਿਸ਼ ਕੀਤੀ ਹੈ ਕਿ ਆਪਾਂ ਰੀਅਲ ਚੀਜ਼ਾਂ, ਸੱਚੀਆਂ ਚੀਜ਼ਾਂ ਜੋ ਸਾਡੇ ਸਾਡੇ ਲੋਕਾਂ ਨੂੰ ਕੋਈ ਪ੍ਰੇਰਿਤ ਕਰ ਸਕੇ ਔਰ ਉਸ ਚੀਜ਼ਾਂ ਨੂੰ ਲੈ ਕੇ ਆਉਂਦਾ ਹੈ ਔਰ ਉਹਨਾਂ 'ਤੇ ਫਿਲਮਾਂ ਬਣਾਈਆਂ ਨੇ। ਔਰ ਮੈਨੂੰ ਲੱਗਦਾ ਇਹੋ ਜਿਹੀਆਂ ਸ਼ਖਸ਼ ਸ਼ਖਸੀਅਤਾਂ ਦੇ ਉੱਤੇ ਫਿਲਮ ਬਣਨੀ ਚਾਹੀਦੀ ਹੈ ਔਰ ਮੈਂ ਖੁਸ਼ਨਸੀਬ ਹੋਵਾਂਗੀ ਜੇ ਮੈਂ ਇਸ ਫਿਲਮ ਦੇ ਵਿੱਚ ਕੰਮ ਕਰਾਂ ਔਰ ਉਹਨਾਂ ਦਾ ਰੋਲ ਅਦਾ ਕਰਾਂ, because ਇੱਕ ਐਕਟਰ ਦੇ ਵਾਸਤੇ ਇੱਕ ਇਹੀ ਭੁੱਖ ਹੁੰਦੀ ਹੈ ਕਿ ਉਹ ਨਵੇਂ-ਨਵੇਂ ਕਰੈਕਟਰਸ ਨੂੰ ਪਲੇ ਕਰੇ ਔਰ ਖਾਸ ਕਰਕੇ ਇਹੋ ਜਿਹੇ ਕਰੈਕਟਰ ਨੂੰ ਜੋ ਇੰਨਾ ਮਜ਼ਬੂਤੀ ਭਰਿਆ ਹੋਵੇ ਔਰ ਰੈਸਲਰ ਦਾ ਕਰੈਕਟਰ ਔਰ ਕਿੱਥੋਂ ਆਪਣੀ ਜਰਨੀ ਸ਼ੁਰੂ ਕਰਕੇ ਸਾਰਿਆਂ ਨੂੰ ਇੰਟਰਸਟ ਹੋਊਗਾ ਕਿ ਉਹਨਾਂ ਦੀ ਬਾਇਓਪਿਕ ਜ਼ਰੂਰ ਵੇਖਣਾ ਚਾਹੁਣਗੇ ਵੀ ਉਹਨਾਂ ਨੇ ਕਿੱਥੋਂ ਸਟਰਗਲ ਸ਼ੁਰੂ ਕੀਤਾ, ਕਿੱਥੇ ਪਹੁੰਚੇ ਔਰ ਕਿਸ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਦੀਆਂ ਮੁਸ਼ਕਲਾਂ ਸਾਹਮਣੇ ਸਾਹਮਣਾ ਕਰਦੇ ਹੋਏ ਇੱਕ ਕੁੜੀ ਹੋ ਕੇ you know India ਪੱਧਰ ਦੇ ਉੱਤੇ ਆਪਣਾ ਪਿੰਡ ਦਾ, ਆਪਣੇ ਸਟੇਟ ਦਾ, ਆਪਣੇ ਘਰਦਿਆਂ ਦਾ ਨਾਮ ਰੋਸ਼ਨ ਕੀਤਾ। ਸੋ ਇਹ ਬਹੁਤ ਹੀ ਵਧਾਈ ਦੀ ਗੱਲ ਹੈ, ਪ੍ਰਾਊਡ ਦੀ ਗੱਲ ਹੈ ਸਾਡੇ ਵਾਸਤੇ, ਸੋ ਉਹ ਭੈਣਾਂ ਵਾਸਤੇ ਵੀ ਜਿਹੜੀਆਂ ਉਹਨਾਂ ਨੂੰ ਵੇਖ ਕੇ ਇਨਕਰੇਜ ਹੁੰਦੀਆਂ ਨੇ। ਸੋ ਮੈਂ ਬਸ ਕੁਛ ਗੱਲਾਂ ਲੈ ਕੇ ਆਈ ਸੀਗੀ ਤੁਹਾਡੇ ਵਾਸਤੇ। ਮੈਨੂੰ ਬਹੁਤ ਚੰਗਾ ਲੱਗਾ ਸੀਗਾ। ਮੈਂ ਤੁਹਾਨੂੰ ਪਿੱਛੇ ਦਿੱਲੀ ਧਰਨੇ 'ਤੇ ਵੀ ਮਿਲੀ ਸੀਗੀ, ਜਦੋਂ ਤੁਸੀਂ ਪਹਿਲਵਾਨਾਂ ਦਾ ਜਿਹੜਾ ਹੈ ਧਰਨਾ ਲਾਇਆ ਸੀਗਾ, ਉਦੋਂ ਵੀ ਅਸੀਂ ਤੁਹਾਨੂੰ ਸਪੋਰਟ ਕੀਤਾ ਸੀਗਾ, ਉਦੋਂ ਵੀ ਅਸੀਂ ਤੁਹਾਡੇ ਲਈ ਲਾਈਵ ਕੀਤਾ ਸੀਗਾ, ਤੁਹਾਡੀਆਂ ਪਿਕਚਰਸ ਸ਼ੇਅਰ ਕੀਤੀਆਂ ਸੀਗੀਆਂ, ਤੁਹਾਡੇ ਲਈ ਆਏ ਸੀਗੇ। ਔਰ ਹਮੇਸ਼ਾ ਮੈਨੂੰ ਲੱਗਦਾ ਕਿ ਸਾਨੂੰ ਸੱਚ ਦੀ ਆਵਾਜ਼ ਜਿਹੜੀ ਉਹ ਬੁਲੰਦ ਕਰਨੀ ਚਾਹੀਦੀ ਹੈ ਔਰ ਤੁਹਾਡੇ ਵਰਗੀਆਂ ਭੈਣਾਂ 'ਤੇ ਤੇ ਸਾਨੂੰ ਫਖਰ ਹੈ ਔਰ ਅਸੀਂ ਤੁਹਾਡੀ ਆਵਾਜ਼ ਹਮੇਸ਼ਾ ਰੱਖਾਂਗੇ ਔਰ ਹਮੇਸ਼ਾ ਸਾਡਾ ਜਿਹੜਾ ਟੋਕਨ ਆਫ ਰਿਸਪੈਕਟ ਹੈ, ਜਦੋਂ ਤੁਸੀਂ ਵਾਪਸ ਆਏ ਅਸੀਂ ਤੁਹਾਨੂੰ ਦੇਵਾਂਗੇ, ਤੁਸੀਂ ਕਬੂਲ ਕਰਿਓ, ਕਿਉਂਕਿ ਇਹ ਸਾਡੇ ਦਿਲੋਂ ਸਾਡੀ ਰਿਸਪੈਕਟ ਹੈ, ਸਾਡੀ ਪੂਰੀ ਟੀਮ ਵੱਲੋਂ ਅਤੇ ਸਾਡੇ ਚੈਨਲ ਵੱਲੋਂ, ਕੇਬਲ ਵਨ ਚੈਨਲ ਵੱਲੋਂ ਔਰ ਸਾਡੀ ਕਾਂਸਟੇਬਲ ਹਰਜੀਤ ਕੌਰ ਵੱਲੋਂ ਤੁਹਾਡੇ ਵਾਸਤੇ ਇੱਕ ਟੋਕਨ ਆਫ ਰਿਸਪੈਕਟ ਹੈ। ਐਂਡ ਅਸੀਂ ਹਮੇਸ਼ਾ ਹੀ ਵਿਮਨ ਇੰਪਾਵਰਮੈਂਟ ਦੀ ਗੱਲ ਕਰਦੇ ਹਾਂ, ਸੋ ਵਿਮਨ ਇੰਪਾਵਰਮੈਂਟ ਨੂੰ ਲੈ ਕੇ ਅਸੀਂ ਫਿਲਮਾਂ ਦੀ ਗੱਲ ਕਰਦੇ ਹਾਂ ਔਰ ਰੀਅਲਿਸਟਿਕ ਸਟੋਰੀਜ਼ ਦੀ ਗੱਲ ਕਰਦੇ ਹਾਂ, ਐਂਡ ਤੁਸੀਂ ਸਾਡੇ ਵਾਸਤੇ ਇੱਕ ਸੋਰਸ ਆਫ ਇੰਸਪੀਰੇਸ਼ਨ ਹੋ ਔਰ ਰਿਸਪੈਕਟ ਹੋ। ਸੋ ਇਹੀ ਕੁਛ ਗੱਲਾਂ ਲੈ ਕੇ ਅੱਜ ਮੈਂ ਫੇਸਬੁੱਕ 'ਤੇ ਆਈ ਸੀਗੀ। ਸੋ ਉਮੀਦ ਕਰਦੀ ਹਾਂ ਕਿ ਭੁੱਲ ਚੁੱਕ ਮਾਫ ਕਰਿਓ ਔਰ ਮੇਰੀਆਂ ਗੱਲਾਂ ਨੂੰ ਐਕਸੈਪਟ ਕਰਿਓ। ਸੋ ਇਹ ਕੁਝ ਗੱਲਾਂ ਲੈ ਕੇ ਆਈ ਸੀਗੀ ਔਰ ਸਾਰਿਆਂ ਨੂੰ ਇਸ ਟਾਈਮ 'ਤੇ ਅੱਗੇ ਆ ਕੇ ਫੋਗਾਟ ਜੀ ਦੀ ਬਾਰੇ ਆਵਾਜ਼ ਰੱਖਣੀ ਚਾਹੀਦੀ ਹੈ, ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ ਔਰ ਉਹਨਾਂ ਨਾਲ ਖੜ੍ਹਨਾ ਚਾਹੀਦਾ ਹੈ। ਸਾਡੀ ਭੈਣ ਹੈ ਵੀ, ਸਾਡੇ ਦੇਸ਼ ਦਾ ਨਾਮ ਰੋਸ਼ਨ ਕੀਤਾ ਉਹਨਾਂ ਨੇ। ਸੋ ਇਹੀ ਕੁਛ ਟੋਕਨ ਆਫ ਰਿਸਪੈਕਟ ਤੁਹਾਡੇ ਵਾਸਤੇ ਅਸੀਂ ਲੈ ਕੇ ਆਏ ਸੀਗੇ ਕਾਂਸਟੇਬਲ ਹਰਜੀਤ ਕੌਰ ਵੱਲੋਂ ਐਂਡ ਕਿਸਾਨ ਦੀ ਬੇਟੀ ਸੋਨੀਆ ਮਾਨ ਵੱਲੋਂ। ਜੈ ਕਿਸਾਨ, ਜੈ ਜਵਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।